ਗਊਸ਼ਾਲਾ ਦੇ ਵਿੱਚ ਮਿੰਨੀ ਡਰਾ ਕੱਢਿਆ ਜਾਣਾ ਸੀ ਬੁਲਟ ਮੋਟਰਸਾਈਕਲ, ਠੀਕ ਹੈ ਜੀ। ਜਿੰਨੇ ਵੀ ਤੁਸੀਂ ਹੁਣ ਤੱਕ ਕੂਪਨ ਕਟਾਏ ਆ ਜੀ ਅੱਜ ਤੱਕ, ਆ ਸਾਰੇ ਆਪਣੇ ਕੋਲੇ ਆ ਇਹ, ਠੀਕ ਹੈ ਜੀ। ਇਹ ਕੂਪਨ ਆਪਾਂ ਬਾਕਸ ਦੇ ਵਿੱਚ ਪਾਵਾਂਗੇ ਤੇ ਇੱਕ ਛੋਟੇ ਬੱਚੇ ਤੋਂ ਇਹ ਕੂਪਨ ਚੁਕਾਏ ਜਾਣਗੇ, ਠੀਕ ਹੈ ਜੀ। ਆ ਦੇਖ ਲਓ। ਤੇ ਇੱਕ ਤੁਹਾਨੂੰ ਹੋਰ ਸਾਰਿਆਂ ਨੂੰ ਗੱਲ ਦੱਸਦਾ, ਜਿੰਨੇ ਵੀ ਕੂਪਨ ਆ ਸਾਰੇ ਆਪਣੇ ਗਊਸ਼ਾਲਾ ਦੇ ਵਿੱਚ ਹੋਣਗੇ, ਠੀਕ ਹੈ ਜੀ।
ਇਹਦੇ ਵਿੱਚ ਇੱਕ ਰਹੇ
ਕਈ ਵਾਰ ਕਿਸੇ ਦੇ ਦਿਲ 'ਚ ਹੁੰਦੀ ਗੱਲ ਵੀ ਕੂਪਨ ਸਾਡਾ ਪਿਆ ਕੇ ਰਹਿ ਗਿਆ ਨਾ। ਜਿੰਨੇ ਤੁਸੀਂ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਕੂਪਨ ਕਟਾਏ ਆ, ਸਾਰੇ ਦੇ ਵਿੱਚ ਪਾਏ ਗਏ ਆ ਜੀ, ਠੀਕ ਹੈ ਜੀ। ਤੇ ਕਦੋਂ ਵੀ ਆ ਕੇ ਤੁਸੀਂ ਆਪਦਾ ਕੱਲਾ ਕੱਲਾ ਕੂਪਨ ਖੋਲ ਕੇ ਚੈੱਕ ਕਰ ਸਕਦੇ ਹੋ ਸਾਡਾ ਕੂਪਨ ਵਿੱਚ ਪਿਆ ਕਿ ਨਹੀਂ ਪਿਆ, ਠੀਕ ਹੈ ਜੀ। ਇੱਕ ਤੁਹਾਨੂੰ ਹੋਰ ਦੱਸ ਦਈਏ, ਜਿੰਨੇ ਵੀ ਆਪਣੇ ਨੰਬਰ ਚੱਲ ਰਹੇ ਆ, ਵੀਡੀਓ ਚੱਲ ਰਹੀਆਂ, ਆਪਣੇ ਗਊਸ਼ਾਲਾ ਦੇ ਨੰਬਰ ਹੈ। ਉਹ ਨੰਬਰ ਵੱਧ ਲਾਉਣ ਦਾ ਕਾਰਨ ਤਾਂ ਹੁੰਦਾ, ਕਈ ਵਾਰ ਨਾ ਲਗਾਤਾਰ ਫੋਨ ਆਉਣ ਲੱਗ ਪੈਂਦਾ ਤੇ ਉਹ ਫੋਨ ਇੰਨੇ ਕਾਲਾਂ ਅਟੈਂਡ ਨਹੀਂ ਕੀਤੀਆਂ ਜਾਂਦੀਆਂ, ਤਾਂ ਕਰਕੇ ਆਪਾਂ ਨੰਬਰ ਆਪਣੇ ਗਊਸ਼ਾਲਾ ਦੇ ਦਸ ਪੰਦਰਾਂ ਨੰਬਰ ਲਾਏ ਹੋਏ ਆ ਜੀ। ਤੇ ਹੁਣ ਆਪਾਂ ਕੂਪਨ ਚੁਕਾਉਣੇ ਆ ਛੋਟੇ ਬੱਚੇ ਤੋਂ, ਤੇ ਵੀਡੀਓ ਨਾਲ ਜੁੜੇ ਰਹੋ। ਜਿਹੜਾ ਆਪਣਾ ਤੁਸੀਂ ਪਿੱਛੇ ਦੇਖ ਰਹੇ ਹੋ, ਸਤਾਰਾਂ ਤਰੀਕ ਨੂੰ ਮਿੰਨੀ ਡਰਾ ਦੇ ਵਿੱਚ ਆਪਾਂ ਥਾਰ ਕੱਢ ਰਹੇ ਆ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਆਪਣੇ ਗਊਸ਼ਾਲਾ ਦੇ ਵਿੱਚ ਖੜੇ ਆ, ਤੁਸੀਂ ਦਿਖਾ ਸਕਦੇ ਹੋ ਆਪਣੇ ਭਰਾ ਜਿਹੜੇ ਪਹੁੰਚੇ ਅੱਗੇ ਦੂਰੋਂ ਨੇੜਿਓਂ, ਠੀਕ ਹੈ ਜੀ।
ਇੱਥੋਂ ਖੁੱਲੇ ਹੋ ਕੁਝ ਮੀਡੀ ਥੋੜਾ ਜਿਹਾ ਅਗਲੇ ਨੂੰ ਸਾਫ਼ ਦਿਸੀ ਜਾਂਦਾ ਦੂਰ ਤੋਂ।
ਲੈ ਪਰ ਇੱਧਰ ਨੂੰ ਕਰ।
ਚਲੋ ਹਿਲਾ ਦਿਓ ਬਾਈ ਮੜੀ ਜੀ। ਜਿਹੜੇ ਬਾਈ ਆਏ ਇਹਨਾਂ ਤੋਂ ਲਾ ਲਓ ਕੋਈ
ਲਾ ਦਿਓ ਬਾਈ ਜੀ ਨੇ ਹਿਲਾਉਣੇ ਹਿਲਾ
ਬਾਈ, ਆ ਜਾਓ ਬਾਈ, ਹਿਲਾ ਲਓ ਬਾਈ, ਹਿਲਾ ਲਓ ਯਾਰ।
ਜਿਹੜੇ ਬਾਈ
ਪਹਿਲਾਂ ਬਾਹਾਂ ਟੰਗ ਲਓ।
ਹਾਂਜੀ, ਅੱਜ ਆਪਣਾ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਬੁਲਟ ਮੋਟਰਸਾਈਕਲ ਕੱਢ ਰਹੇ ਆ, ਬਿਲਕੁਲ ਨਵਾਂ ਮੋਟਰਸਾਈਕਲ ਦਿੱਤਾ ਜਾਣਾ।
ਖੜ ਜਾ ਇੱਕ ਮਿੰਟ, ਹਿਲਾ ਲੈ, ਹਿਲਾ ਲਓ।
ਜੇ ਤੁਸੀਂ ਕਈ ਵਾਰ ਕਿਸੇ ਦੀ ਇੱਛਾ ਹੁੰਦੀ ਹੈ ਵੀ ਬੁਲਟ ਹੀ ਲੈਣਾ, ਤਾਂ ਤੁਸੀਂ ਸ਼ੋਰੂਮ ਪ੍ਰਾਈਜ਼ ਨਗਦ ਕੈਸ਼ ਵੀ ਲੈ ਸਕਦੇ ਹੋ ਜੀ, ਠੀਕ ਹੈ ਜੀ। ਤੇ ਵੀਡੀਓ ਨਾਲ ਜੁੜੇ ਰਹੋ। ਤੁਹਾਨੂੰ ਆਪਣੇ ਆਉਣ ਵਾਲਾ ਜਿਹੜਾ ਡਰਾ ਹੈ ਸਤਾਰਾਂ ਤਰੀਕ ਨੂੰ ਮਿੰਨੀ ਡਰਾ ਦੇ ਵਿੱਚ ਆਪਾਂ ਥਾਰ ਕੱਢ ਰਹੇ ਹਾਂ, ਉਹਦੇ ਬਾਰੇ ਵੀ ਜਾਣਕਾਰੀ ਦੇਵਾਂਗੇ, ਤੇ ਮੇਨ ਡਰਾ ਦੇ ਵਿੱਚ ਵੀ ਬਹੁਤ ਥੋੜਾ ਸਮਾਂ ਤੇ ਬਹੁਤ ਥੋੜੇ ਦਿਨ ਰਹਿ ਗਏ, ਉਹਦੇ ਬਾਰੇ ਵੀ ਦੱਸਾਂਗੇ। ਤੇ ਨੰਬਰ ਆਪਣਾ ਗਊਸ਼ਾਲਾ ਦਾ ਸਕਰੀਨ ਤੇ ਚੱਲ ਰਿਹਾ ਜੀ, ਤੁਸੀਂ ਇਹਦੇ ਤੇ ਮੰਨ ਕੇ ਚਲੋ ਵੀ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਸਕਦੇ ਹੋ ਤੁਸੀਂ ਅਗਲੇ ਡਰਾ ਦੇ ਕੂਪਨ ਲੈਣੇ। ਹਾਂ ਬੇਟਾ, ਇੱਕ ਕੂਪਨ ਚੱਕ ਕੇ ਫੜਾ ਦਿਓ।
ਜਿੱਥੋਂ ਮਰਜ਼ੀ ਚੱਕ ਲੈ ਪੁੱਤ, ਬੂਟੇ ਹੱਥ ਛੱਡ ਦੇ ਤੂੰ, ਜਿੱਥੋਂ ਮਰਜ਼ੀ ਚੱਕ ਲੈ ਪੁੱਤ।
ਹਾਂ, ਇੱਕ ਕੂਪਨ ਚੱਕ ਲਓ, ਇੱਕ ਪਰਚੀ ਚੱਕ ਕੇ ਮੈਨੂੰ ਫੜਾ ਦਿਓ, ਇੱਕ ਚੱਕ।
ਜਿੱਥੋਂ ਮਰਜ਼ੀ ਚੱਕ ਲਓ ਭਾਵੇਂ।
ਹਾਂਜੀ, ਤੁਸੀਂ ਦੇਖ ਸਕਦੇ ਹੋ ਆਹ ਕੂਪਨ ਆਪਾਂ ਜਿਹੜਾ ਇੱਕ ਚੱਕਿਆ ਜੀ, ਠੀਕ ਹੈ ਜੀ।
ਆ ਜਾ ਪੁੱਤ, ਜਵਾਕ ਨੂੰ ਥੱਲੇ ਲਾ ਪੁੱਤ।
ਤੇ ਆਪਾਂ ਲਾਈਵ ਚੱਲਦੇ ਦੇ ਵਿੱਚ ਇਸ ਭਰਾ ਨੂੰ ਫੋਨ ਲਾਇਆ ਜਾਊਗਾ, ਠੀਕ ਹੈ ਜੀ। ਕੂਪਨ ਹੈਗਾ ਜੀ ਏ ਪੰਤਾਲੀ ਸੌ ਤੇਈ, ਆਹ ਤੁਸੀਂ ਦੇਖ ਸਕਦੇ ਹੋ ਜੀ, ਏ ਪੰਤਾਲੀ ਸੌ ਇੱਕ ਏ ਪੰਤਾਲੀ ਸੌ ਤੇਈ।
ਇੱਕ ਛੱਡ
ਫੋਨ ਨੰਬਰ ਹੈਗਾ ਪਚਾਨਵੇਂ ਛੇ ਸੌ ਛਿਆਨਵੇਂ ਸੱਤਰ ਪੰਜ ਸੌ ਪਝੱਤਰ। ਕਾਲ ਲਾਈ ਜਾਊਗੀ ਜੀ।
ਨੰਬਰ ਦਿਖਾ ਦੇ ਪਹਿਲਾਂ, ਸਹੀ ਹੈ ਦੇਖ ਲਓ।
ਹਾਂ, ਪਚਾਨਵੇਂ ਛੇ ਸੌ ਛਿਆਨਵੇਂ ਸੱਤਰ ਪੰਜ ਸੌ ਪਝੱਤਰ।
ਹਰਾ ਦਾ
ਕਾਲ ਦੂਰੀ ਤੋਂ ਲਾਵਾਂਗੇ, ਕਾਲ ਨਾ ਲੱਗ ਨਹੀਂ ਰਹੀ, ਕੋਈ ਰੇਂਜ ਦੀ ਪ੍ਰੋਬਲਮ ਹੋਈ।
ਨਹੀਂ ਨਹੀਂ, ਰਿੰਗ ਜਾਈ ਜਾਈ।
ਰਿੰਗ।
ਕਈ ਵਾਰੀ ਅਸੀਂ ਬੋਲਦੇ।
ਹੈਲੋ।
ਹੈਲੋ।
ਹਾਂਜੀ ਬਾਈ, ਕੌਣ ਹੈ ਜੀ?
ਹਾਂਜੀ ਬਾਈ ਜੀ, ਕਿੱਥੋਂ ਬੋਲਦੇ ਹੋ ਜੀ?
ਹੈਲੋ।
ਹਾਂਜੀ ਬਾਈ ਜੀ, ਕਿਹੜੀ ਜਗ੍ਹਾ ਤੋਂ ਬੋਲਦੇ ਹੋ ਤੁਸੀਂ?
ਸਿਵੀਆਂ ਤੋਂ ਬਾਈ।
ਠੀਕ ਹੈ ਜੀ, ਤੁਸੀਂ ਵੀਰੇ ਕੂਪਨ ਪਾਏ ਸੀ ਕਿਤੇ?
ਅਮ, ਹਾਂਜੀ ਬਾਈ, ਕੋਟਲੀ ਪਾਏ ਸੀਗੇ ਗਊਸ਼ਾਲਾ 'ਚ।
ਕਿਹੜੀ ਸਿਵੀਆਂ ਤੋਂ ਬੋਲਦੇ ਹੋ ਜੀ?
ਅਹ ਬਠਿੰਡੇ ਕੋਲ ਜਿਹੜੀ ਬਾਈ।
ਠੀਕ ਹੈ ਜੀ, ਤੁਹਾਨੂੰ ਪਤਾ ਹੋਊ ਵੀਰੇ, ਅੱਜ ਆਪਾਂ ਮਿੰਨੀ ਡਰਾ ਦੇ ਵਿੱਚ ਬੁਲਟ ਮੋਟਰਸਾਈਕਲ ਕੱਢਣਾ ਸੀਗਾ।
ਠੀਕ ਹੈ ਬਾਈ ਜੀ।
ਤੇ ਤੁਹਾਨੂੰ ਵੀਰੇ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਬੁਲਟ ਮੋਟਰਸਾਈਕਲ ਦੇ ਜੇਤੂ ਬਣ ਚੁੱਕੇ ਹੋ। ਮਿੰਨੀ ਡਰਾ ਦੇ ਵਿੱਚ ਅਹ, ਜਿਹੜਾ ਬੁਲਟ ਮੋਟਰ ਮੋਟਰ ਮੋਟਰਸਾਈਕਲ ਰੱਖਿਆ ਸੀ, ਉਹਦੇ ਤੁਸੀਂ ਵਿਜੇਤਾ ਬਣ ਚੁੱਕੇ ਹੋ ਜੀ।
ਮਜ਼ਾਕ ਤਾਂ ਨਹੀਂ ਕਰਦੇ ਬਾਈ?
ਨਹੀਂ ਨਹੀਂ, ਸੱਚੀ ਵੀਰੇ। ਤੇ ਕੂਪਨ ਵੀਰੇ ਆਫਲਾਈਨ ਪਾਏ ਸੀ ਕਿ ਆਨਲਾਈਨ ਪਾਏ ਸੀ?
ਨਹੀਂ, ਉਹ ਆਫਲਾਈਨ ਹੀ ਪਾਏ ਸੀਗੇ ਬਾਈ।
ਠੀਕ ਹੈ ਜੀ, ਕਿੱਥੇ ਇੱਥੇ ਪਾ ਕੇ ਗਏ ਸੀ, ਅੱਡੇ ਤੇ ਆ ਕੇ ਕਿ ਗਊਸ਼ਾਲਾ 'ਚ?
ਨਹੀਂ, ਇੱਥੇ ਗਊਸ਼ਾਲਾ 'ਚ ਪਾ ਗਏ ਸੀ ਬਾਈ।
ਠੀਕ ਹੈ ਜੀ, ਕਿੰਨੇ ਦੇ ਪਾਏ ਸੀ?
ਤੇ ਆਪਾਂ ਚਾਰ ਹਜ਼ਾਰ ਤੇ ਪਾਏ ਸੀਗੇ ਬਾਈ।
ਠੀਕ ਹੈ ਵੀਰੇ। ਵੀਰੇ, ਹੁਣ ਇੱਕ ਮੇਰੀ ਗੱਲ ਧਿਆਨ ਨਾਲ ਸੁਣੋ, ਕਈ ਵਾਰ ਨਾ ਵਿੱਚ ਫੋਨ ਤੁਹਾਨੂੰ ਲਾਉਣਗੇ, ਕਈ ਵਾਰ ਆਉਣਗੇ ਵੀ ਅ, ਅਸੀਂ ਤੁਹਾਡਾ ਬੁਲਟ ਮੋਟਰਸਾਈਕਲ ਛੱਡਣ ਆਉਣੇ ਆ ਤੇ ਸਾਨੂੰ ਪੇਮੈਂਟ ਕਰ ਦਿਓ। ਇਹੋ ਜਿਹਾ ਕਿਸੇ ਦੀ ਮੰਨ ਕੇ ਚਲੋ ਗੱਲ ਨਹੀਂ ਸੁਣਨੀ। ਜੇ ਕੋਈ ਫੋਨ ਆਉਂਦਾ ਤਾਂ ਗੱਲ ਸੁਣੋ ਤੇ ਤੁਸੀਂ ਕੱਲ ਨੂੰ ਦਸ ਵਜੇ ਨੂੰ ਗਊਸ਼ਾਲਾ ਦੇ ਵਿੱਚ ਪਹੁੰਚ ਜਾਓ। ਤੁਹਾਡੀ ਜੋ ਵੀ ਇੱਛਾ ਹੋਊਗੀ, ਜੇ ਤੁਸੀਂ ਬੁਲਟ ਮੋਟਰਸਾਈਕਲ ਲੈਣਾ ਚਾਹੁੰਦੇ ਹੋ, ਮੋਟਰਸਾਈਕਲ ਮਿਲ ਜੂਗਾ, ਜੇ ਤੁਸੀਂ ਕੈਸ਼ ਲੈਣੀ ਚਾਹੁੰਦੇ ਹੋ, ਕੈਸ਼ ਮਿਲ ਜੂਗੀ।
ਠੀਕ ਹੈ, ਧੰਨਵਾਦ ਬਾਈ ਬਹੁਤ ਬਹੁਤ ਤੇਰਾ।
ਹਾਂਜੀ, ਕੱਲ ਨੂੰ ਕੱਲ ਨੂੰ ਦਸ ਵਜੇ ਗਊਸ਼ਾਲਾ 'ਚ ਪਹੁੰਚ ਜਾਓ ਜੀ, ਪਿੰਡ ਕੋਟਲੀ।
ਹਾਂਜੀ ਹਾਂਜੀ ਬਾਈ।
ਠੀਕ ਹੈ ਜੀ।
ਦੇ ਦਿਓ ਬਾਈ ਮਗਰਲੀ ਜਾਣਕਾਰੀ।
ਹਾਂਜੀ, ਹੁਣ ਆਪਾਂ ਆਹ ਤੁਸੀਂ ਦੇਖ ਸਕਦੇ ਹੋ ਜਿਹੜੇ ਭਰਾ ਨੂੰ ਬੁਲਟ ਮੋਟਰਸਾਈਕਲ ਨਿਕਲਿਆ, ਪਿੰਡ ਸਿਵੀਆਂ ਜੀ ਉਹਨਾਂ ਦਾ, ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ ਹੈ। ਤੇ ਹੁਣ ਆਪਾਂ ਅਗਲੀ ਦੱਸਗੇ, ਮਿੰਨੀ ਡਰਾ ਦੇ ਵਿੱਚ ਆਪਾਂ ਕੱਢ ਰਹੇ ਹਾਂ ਜੀ ਥਾਰ ਫੋਰ ਬਾਈ ਟੂ, ਤੇ ਇਹਦੀ ਆਪਸ਼ਨ ਦੇ ਵਿੱਚ ਆਪਾਂ ਕੈਸ਼ ਵੀ ਰੱਖੀ ਹੈ, ਤੁਸੀਂ ਕੈਸ਼ ਵੀ ਲੈ ਸਕਦੇ ਹੋ ਜੀ। ਠੀਕ ਹੈ ਜੀ। ਮੇਨ ਡਰਾ ਦੇ ਵਿੱਚ ਜੀ ਆਪਣਾ ਮੇਨ ਡਰਾ ਦੇ ਵਿੱਚ ਆ ਗਿਆ ਜੀ ਆਪਣਾ Scorpio N top model sunroof ਵਾਲੀ। ਇਹਦੇ ਨਿਕਲਣ ਦੇ ਵਿੱਚ ਵੀ ਬਹੁਤ ਥੋੜਾ ਸਮਾਂ ਬਾਕੀ ਹੈ। ਠੀਕ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਸਪੈਸ਼ਲ ਮਿਨੀ ਡਰਾ ਦੇ ਵਿੱਚ ਥਾਰ ਰੱਖਤੀ ਜੀ ਫੋਰ ਬਾਈ ਟੂ, ਇਹਦੀ ਆਪਸ਼ਨ ਦੇ ਵਿੱਚ ਛੱਤੀ ਤੀਹ ਨਿਊ ਹੋਲੈਂਡ ਸਪੈਸ਼ਲ ਐਡੀਸ਼ਨ ਟਰੈਕਟਰ ਹੈ। ਪੇਜ ਆਪਣਾ ਗਊਸ਼ਾਲਾ ਵਾਲਾ ਜੀ, ਗਊਸ਼ਾਲਾ ਕਲੱਬ। ਠੀਕ ਹੈ ਜੀ, ਨੰਬਰ ਰਹਿ ਨਾ ਜਾਇਓ। ਤੇ ਮੇਨ ਡਰਾ ਦੇ ਵਿੱਚ ਆ ਗਿਆ ਜੀ ਆਪਣੇ ਸਕਾਰਪੀਓ ਐਨ ਟੌਪ ਮਾਡਲ ਆ ਸਨਰੂਫ ਵਾਲੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।